ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਠਾਕ ਹੋ? ਐਂਡ ਤੁਹਾਡੀਆਂ ਦੁਆਵਾਂ ਦੇ ਨਾਲ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਹਮੇਸ਼ਾ ਦੀ ਤਰ੍ਹਾਂ ਪਲੀਜ਼ ਮੈਨੂੰ ਕਮੈਂਟ ਕਰਨਾ ਕਦੇ ਨਾ ਭੁੱਲਿਆ ਕਰੋ, ਆਪਣਾ ਫੀਡਬੈਕ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡਾ ਫੀਡਬੈਕ ਮੇਰੇ ਲਈ ਬਹੁਤ ਜ਼ਿਆਦਾ ਮੈਟਰ ਕਰਦਾ ਹੈ, ਤਾਂ ਕਿ ਮੈਨੂੰ ਪਤਾ ਲੱਗ ਸਕੇ ਮੈਂ YouTube ਤੇ ਕਿਸ ਤਰੀਕੇ ਨਾਲ ਕੰਮ ਕਰਦੀ ਹਾਂ, ਤੁਹਾਡੇ ਤੱਕ ਵੀਡੀਓ ਮੇਰੀ ਕਿਸ ਤਰੀਕੇ ਨਾਲ ਪਹੁੰਚਦੀ ਹੈ, ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਪਸੰਦ ਆਉਂਦੀ ਹੈ। ਸੋ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਦੀ ਨਾ ਕਰਨਾ ਮੈਨੂੰ ਭੁੱਲਿਆ ਕਰੋ। ਸੋ ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੇ ਵਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਇਹ ਵਾਲਾ ਜਿਹੜਾ ਮੇਰਾ ਵਲੌਗ ਆ, ਜਿੱਥੇ ਮੈਂ ਆਪਣੇ ਲਾਸਟ ਵਾਲੇ ਵਲੌਗ ਦੀ ਐਂਡਿੰਗ ਕੀਤੀ ਸੀਗੀ, ਯਾਨੀ ਕਿ ਜਿਹੜਾ ਮੈਂ ਤੁਹਾਡੇ ਨਾਲ ਪਰਸੋਂ ਵਲੌਗ ਸ਼ੇਅਰ ਕੀਤਾ ਸੀ ਨਾ, ਉਹ ਮੈਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਉਸ ਤੋਂ ਬਾਅਦ ਵਾਲਾ ਇਹ ਵਾਲਾ ਵਲੌਗ ਆ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਰੂਟੀਨ ਆ, ਇਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਔਰ ਨਾ ਵੈਸੇ ਦੇਖਿਆ ਜਾਵੇ ਤਾਂ ਜਿਹੜਾ ਇਹ ਵਾਲੀ ਰੂਟੀਨ ਆ, ਇਹ ਵਾਲਾ ਮੇਰਾ ਵਲੌਗ ਆ, ਇਹ ਵੈਸੇ ਮੈਨੂੰ ਪਰਸੋਂ ਪਹਿਲਾਂ ਸ਼ੇਅਰ ਕਰਨਾ ਚਾਹੀਦਾ ਸੀਗਾ ਔਰ ਬਾਅਦ ਵਿੱਚ ਇਹ ਮੈਂ ਕਿਉਂ ਸ਼ੇਅਰ ਕੀਤਾ ਆ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। I think ਨਾ ਜਿਹੜਾ ਮੈਂ ਲਾਸਟ ਵਾਲਾ ਵਲੌਗ ਮਤਲਬ ਪਰਸੋਂ ਸ਼ੇਅਰ ਕੀਤਾ ਸੀਗਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਇੱਥੋਂ ਸੋਫੇ ਵਾਲੇ ਰੂਮ ਤੋਂ ਇਸ ਕਰਕੇ ਸਟਾਰਟਿੰਗ ਕੀਤੀ ਸੀ ਕਿਉਂਕਿ ਸੋਫੇ ਵਾਲੇ ਰੂਮ ਦੇ ਵਿੱਚ ਅਕਸਰ ਅਸੀਂ ਬੈਠ ਕੇ ਖਾਂਦੇ ਪੀਂਦੇ ਹਾਂ ਔਰ ਜੋ ਵੀ ਘਰ ਦੇ ਵਿੱਚ ਗੈਸਟ ਵਗੈਰਾ ਆਉਂਦੇ ਆ, ਆਪਾਂ ਸੋਫੇ ਵਾਲੇ ਰੂਮ ਦੇ ਵਿੱਚ ਹੀ ਬਿਠਾਈਦਾ। ਮੋਸਟਲੀ ਸਾਰਿਆਂ ਦੇ ਘਰ ਇੱਦਾਂ ਹੀ ਹੁੰਦੇ, ਸੋਫੇ ਵਾਲਾ ਕਮਰਾ ਜ਼ਿਆਦਾ ਯੂਜ਼ ਹੁੰਦਾ ਆ, ਕਿਉਂਕਿ ਨਾ ਇੱਥੇ ਸਾਡਾ ਟੀਵੀ ਲੱਗਿਆ ਹੋਇਆ, ਇੱਥੇ ਬੈਠ ਕੇ ਆਪਾਂ ਖਾਣਾ ਵੀ ਖਾਈਦਾ, ਆਪਾਂ ਟੀਵੀ ਵਗੈਰਾ ਵੀ ਦੇਖੀਦਾ। ਗੁਰਸ਼ੀਨ ਦਾ ਮੋਸਟਲੀ ਟਾਈਮ ਨਾ ਸਾਡਾ ਜਿਹੜਾ ਸੋਫੇ ਵਾਲੇ ਕਮਰੇ ਦੇ ਵਿੱਚ ਹੀ ਨਿਕਲ ਜਾਂਦਾ ਆ। ਔਰ ਨਾ ਇਸ ਕਰਕੇ ਮੈਂ ਮਤਲਬ ਪਰਸੋਂ ਵਲੌਗ ਆ ਤੁਹਾਡੇ ਨਾਲ ਉੱਥੋਂ ਹੀ ਸ਼ੁਰੂ ਕੀਤਾ ਸੀਗਾ। ਇਹ ਵਲੌਗ ਪਹਿਲਾਂ ਮੈਂ ਸੋਚਿਆ ਸੀ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਇਹ ਨਾ ਮੈਂ ਵੀ ਥੋੜ੍ਹਾ ਜਿਹਾ ਸਕਿੱਪ ਕਰ ਦਿੱਤਾ, ਮੈਂ ਕਿਹਾ ਬਾਅਦ ਵਿੱਚ ਮੈਂ ਸ਼ੇਅਰ ਕਰੂੰਗੀ। ਔਰ ਨਾ ਇੱਥੇ ਬਸ ਮੈਂ ਜਦੋਂ ਘਰੋਂ ਹੋ ਕੇ ਆਈ ਸੀਗੀ, ਘਰ ਤੋਂ ਆ ਕੇ ਫਿਰ ਮੈਂ ਕੁਛ ਤੁਹਾਨੂੰ ਦੱਸਿਆ ਸੀ ਕਿ ਜ਼ਿਆਦਾ ਆਪਣਾ ਕੰਮ ਕਾਰ ਮੈਂ ਕੁਛ ਨਹੀਂ ਕੀਤਾ ਸੀਗਾ। ਜਿੰਨਾ ਵੀ ਮੈਂ ਬੈਗ ਦੇ ਵਿੱਚ ਸਮਾਨ ਲੈ ਕੇ ਗਈ ਸੀ, ਆਪਣੇ ਕੱਪੜੇ ਹੋ ਗਏ ਜਾਂ ਫਿਰ ਗੁਰਸ਼ੀਨ ਦੇ ਕੱਪੜੇ ਹੋ ਗਏ, ਬੈਗ ਦੇ ਵਿੱਚ ਸਾਰੇ ਇਸ ਤਰੀਕੇ ਨਾਲ ਹੀ ਪਏ ਹੋਏ ਸੀ। ਤੁਹਾਡੇ ਸਾਹਮਣੇ ਹੀ ਦੇਖੋ ਮੈਂ ਕੱਢਦੀ ਪਈ ਹਾਂ, ਕਿਉਂਕਿ 3 ਤੋਂ 4 ਦਿਨ ਮੇਰੇ ਬੈਗ ਦੇ ਵਿੱਚ ਹੀ ਸਮਾਨ ਪਿਆ ਰਿਹਾ। ਮੇਰੇ ਵਿੱਚ ਇੰਨੀ ਜ਼ਿਆਦਾ ਐਨਰਜੀ ਹੈ ਹੀ ਨਹੀਂ ਸੀ ਕਿ ਮੈਂ ਆਪਣਾ ਸਮਾਨ ਵਗੈਰਾ ਕੱਢ ਕੇ ਆਪਣੀ ਆਪਣੀ ਜਗ੍ਹਾ ਤੇ ਅਰੇਂਜ ਕਰਕੇ ਰੱਖ ਦੇਵਾਂ ਜਾਂ ਫਿਰ ਇਹਨਾਂ ਨੂੰ ਮੈਂ ਅਲਮਾਰੀਆਂ ਦੇ ਵਿੱਚ ਸੈੱਟ ਕਰਕੇ ਰੱਖ ਦੇਵਾਂ। ਰੋਜ਼ ਦੀ ਰੂਟੀਨ ਦੇ ਵਿੱਚ ਜਿੱਦਾਂ ਜਿੱਦਾਂ ਆਪਾਂ ਕੰਮ ਕਰਦੇ ਸੀਗੇ ਜਾਂ ਫਿਰ ਜਿੱਦਾਂ ਜਿੱਦਾਂ ਆਪਾਂ ਕੱਪੜਿਆਂ ਨੂੰ ਨੀਡ ਸੀਗੀ ਮੈਨੂੰ ਜਾਂ ਫਿਰ ਗੁਰਸ਼ੀਨ ਦੇ ਕੱਪੜਿਆਂ ਨੂੰ, ਬਸ ਮੈਂ ਐਸੇ ਤਰੀਕੇ ਨਾਲ ਬੈਗ ਦੇ ਵਿੱਚੋਂ ਕੱਪੜੇ ਕੱਢ ਕੇ ਯੂਜ਼ ਕਰ ਲੈਂਦੀ ਸੀਗੀ। ਬਸ ਵੀ ਮੈਨੂੰ ਇੱਦਾਂ ਸੀਗਾ ਵੀ ਹੁਣ ਇੱਦਾਂ ਹੋ ਗਿਆ ਕਿ ਹੁਣ ਨਾ ਬਾਰ-ਬਾਰ ਬੈਗ ਦੇ ਵਿੱਚੋਂ ਕੱਪੜੇ ਕੱਢਣਾ ਥੋੜ੍ਹਾ ਜਿਹਾ ਮੁਸ਼ਕਿਲ ਲੱਗਦਾ ਸੀਗਾ। ਤੇ ਅੱਜ ਮੈਂ ਸੋਚਿਆ ਸੀਗਾ ਵੀ ਕਾਫੀ ਹੱਦ ਤੱਕ ਤਾਂ ਘਰ ਦਾ ਜਿਹੜਾ ਖਲਾਰਾ ਮੇਰਾ ਇੱਥੇ ਚੱਕ ਹੋ ਚੁੱਕਿਆ ਆ। ਸੋ ਇਸ ਕਰਕੇ ਇਹ ਵਾਲਾ ਮੇਰਾ ਇੱਕ ਰਹਿ ਗਿਆ ਸੀਗਾ ਪਾਰਟ, ਅੱਜ ਮੈਂ ਸੋਚਿਆ ਇਹ ਵੀ ਤੁਹਾਡੇ ਨਾਲ ਮੈਂ ਵਲੌਗ ਸ਼ੇਅਰ ਕਰ ਦੇਣਾ ਆ।
ਜਿੰਨੇ ਵੀ ਮੇਰੇ ਸਾਰੇ ਕੱਪੜੇ ਸੀਗੇ ਨਾ ਬੈਗ ਦੇ ਵਿੱਚ, ਉਹ ਮੈਂ ਸਾਰੇ ਇੱਥੇ ਬੈਗ ਦੇ ਵਿੱਚੋਂ ਕੱਢ ਲਏ। ਹੋਰ ਵੀ ਬਹੁਤ ਸਾਰਾ ਛੋਟਾ ਛੋਟਾ ਸਮਾਨ ਸੀ, ਉੱਪਰ ਬਾਹਰ ਵਾਲੀਆਂ ਜਿੱਪਾਂ 'ਚ ਵੀ ਛੋਟਾ ਛੋਟਾ ਸਮਾਨ ਸੀ, ਉਹ ਸਾਰਾ ਕੱਢ ਲਿਆ। ਮੇਕਅਪ ਦਾ ਵੀ ਸਮਾਨ ਸੀ, ਉਹ ਸਾਰਾ ਕੱਢ ਕੇ ਜਿਹੜੇ ਮੇਰੇ ਕੱਪੜੇ ਸੀ ਮੈਂ ਸਾਰਿਆਂ ਨੂੰ ਫੋਲਡ ਕੀਤਾ। ਸਾਰਿਆਂ ਨੂੰ ਫੋਲਡ ਕਰਕੇ ਆਪਣੀ ਅਲਮਾਰੀ ਦੇ ਵਿੱਚ ਸੈੱਟ ਕਰਕੇ ਆਈ ਹਾਂ। ਔਰ ਨਾ ਜਿੰਨੇ ਵੀ ਮੇਰੇ ਬੈਗ ਦੇ ਵਿੱਚ ਕੱਪੜੇ ਜਾਂ ਫਿਰ ਗੁਰਸ਼ੀਨ ਦੇ ਕੱਪੜੇ ਸੀ, ਇਹ ਸਾਰੇ ਵਾਸ਼ ਕੀਤੇ ਹੋਏ ਸੀਗੇ। ਜਿੰਨੇ ਵੀ ਮੇਰੇ ਮਤਲਬ ਵਾਸ਼ ਕਰਨ ਵਾਲੇ ਕੱਪੜੇ ਸੀਗੇ, ਮੈਂ ਪਰਸੋਂ ਤੁਹਾਡੇ ਨਾਲ ਵਲੌਗ ਦੇ ਵਿੱਚ ਸ਼ੇਅਰ ਕਰ ਚੁੱਕੀ ਹਾਂ ਕਿ ਜਿੰਨੇ ਵੀ ਧੋਣ ਵਾਲੇ ਕੱਪੜੇ ਸੀ, ਉਹ ਮੈਂ ਸੈਪਰੇਟ ਨਾ ਇੱਕ ਲਿਫਾਫੇ ਦੇ ਵਿੱਚ ਰੱਖ ਲਏ ਸੀਗੇ, ਕਿਉਂਕਿ ਨਾ ਫਿਰ ਮੈਂ ਧੋਤੇ ਹੋਏ ਕੱਪੜਿਆਂ ਦੇ ਵਿੱਚ ਸਾਰੇ ਕੱਪੜੇ ਨਹੀਂ ਮਿਕਸ ਕੀਤੇ, ਉਹ ਮੈਂ ਅਲੱਗ ਤੋਂ ਹੀ ਮਤਲਬ ਲਿਫਾਫੇ ਦੇ ਵਿੱਚ ਪਾ ਕੇ ਲੈ ਕੇ ਆਈ ਸੀਗੀ। ਪਰਸੋਂ ਜਿਹੜਾ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਸੀ, ਉਹਦੇ ਵਿੱਚ ਮੈਂ ਜਿੰਨੇ ਵੀ ਮੇਰੇ ਅਗਲੇ ਪਿਛਲੇ ਸਾਰੇ ਕੱਪੜੇ ਸੀ ਧੋਣ ਵਾਲੇ, ਉਹ ਮੈਂ ਸਾਰੇ ਇੱਥੇ ਧੋ ਚੁੱਕੀ ਹਾਂ। ਔਰ ਉਸ ਤੋਂ ਬਾਅਦ ਗੁਰਸ਼ੀਨ ਦੇ ਜਿੰਨੇ ਵੀ ਕੱਪੜੇ ਸੀ ਨਾ ਅਲਮਾਰੀ 'ਚ ਸੈੱਟ ਕਰਨ ਵਾਲੇ, ਮੇਰੇ ਜਿਹੜੇ ਬੜੇ ਬੜੇ ਕੱਪੜੇ ਸੀ ਉਹਨਾਂ ਨੂੰ ਜ਼ਿਆਦਾ ਤਹਿ ਮਾਰਨ ਦੀ ਜ਼ਰੂਰਤ ਨਹੀਂ ਸੀ, ਉਹ ਜ਼ਿਆਦਾ ਨਾ ਕੱਪੜੇ ਮੇਰੇ ਇਕੱਠੇ ਨਹੀਂ ਹੋਏ ਸੀਗੇ। ਔਰ ਜਿਹੜੇ ਮਤਲਬ ਗੁਰਸ਼ੀਨ ਦੇ ਕੱਪੜੇ ਸੀ ਉਹ ਛੋਟੇ ਛੋਟੇ ਸੀ, ਇਕੱਠੇ ਹੋ ਗਏ ਸੀ। ਉਹਨਾਂ ਸਾਰਿਆਂ ਨੂੰ ਮੈਂ ਫੋਲਡ ਕਰਕੇ ਨਾ ਪਹਿਲਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਅਰੇਂਜ ਕਰਕੇ ਰੱਖਿਆ। ਕੱਪੜੇ ਤਾਂ ਇੱਥੇ ਮੇਰੇ ਸਾਰੇ ਸੈੱਟ ਹੋ ਚੁੱਕੇ ਆ। ਉਸ ਤੋਂ ਬਾਅਦ ਮੈਂ ਗਈ ਦੂਸਰੇ ਵਾਲੇ ਰੂਮ ਦੇ ਵਿੱਚ ਔਰ ਬਸ ਜਿਹੜੇ ਕੱਪੜੇ ਮੈਨੂੰ ਮੰਮੀ ਨੇ ਦਿੱਤੇ ਹੋਏ ਸੀਗੇ, ਇਹ ਜਿਹੜੇ ਸਾਰੇ ਕੱਪੜੇ ਸੀਗੇ ਨਾ, ਫਿਰ ਹੁਣ ਜਿਹੜੇ ਸਵਾਣ ਵਾਲੇ, ਜਦੋਂ ਮੈਂ ਸਵਾਣੇ ਹੋਊਗੇ ਸਵਾ ਲੂੰਗੀ। ਇਹ ਨਾ ਮੈਂ ਰੱਖਣੇ ਸੀਗੇ ਬੈੱਡ ਦੇ ਵਿੱਚ, ਇਹ ਵੀ ਮੈਂ ਚੱਕ ਲਿਆਈ ਆ। ਉਸ ਤੋਂ ਬਾਅਦ ਨਾ ਬਸ ਜਿਹੜੇ ਮੇਰੇ ਇਹ ਵਾਲੇ ਕੱਪੜੇ ਆ, ਮਤਲਬ ਇਹ ਨਾ ਕਢਾਈਆਂ ਵਾਲੇ ਸੂਟ ਸੀਗੇ ਮੇਰੇ ਤੇ ਗੁਰਸ਼ੀਨ ਦੇ, ਮਤਲਬ ਹੈਂਡ ਵਰਕ ਕੀਤਾ ਹੋਇਆ ਸੀਗਾ, ਇਹਨਾਂ ਨੂੰ ਮੈਂ ਮਸ਼ੀਨ ਦੇ ਵਿੱਚ ਨਹੀਂ ਧੋਤਿਆ ਸੀਗਾ। ਔਰ ਜਿੰਨੇ ਵੀ ਇੱਦਾਂ ਦੇ ਕੱਪੜੇ ਹੁੰਦੇ ਕਢਾਈ ਵਾਲੇ, ਹੈਂਡ ਵਰਕ ਵਾਲੇ, ਮੈਂ ਹਮੇਸ਼ਾ ਇਹਨਾਂ ਨੂੰ ਅਲੱਗ ਤੋਂ ਹੱਥ ਨਾਲ ਹੀ ਧੋ ਦਿੰਦੀ ਹੁੰਦੀ। ਬਸ ਸਰਫ 'ਚ ਡੁਬੋਇਆ ਅੱਧਾ ਕੁ ਘੰਟਾ, ਉਸ ਤੋਂ ਬਾਅਦ ਬਸ ਬਰੱਸ਼ ਵੀ ਨਹੀਂ ਮਾਰਿਆ, ਮੈਂ ਹੱਥ ਦੇ ਨਾਲ ਹੀ ਇਹਨਾਂ ਨੂੰ ਸਾਫ਼ ਕਰ ਦਿੱਤਾ। ਔਰ ਨਾ ਇਹ ਬਹੁਤ ਚੰਗੀ ਤਰੀਕੇ ਨਾਲ ਸਾਫ਼ ਹੋ ਜਾਂਦੇ ਆ। ਪਤਾ ਕੀ ਗੱਲ ਆ, ਮਸ਼ੀਨ 'ਚ ਵੀ ਨਹੀਂ ਮੈਂ ਸੁਕਾਉਂਦੀ ਹੁੰਦੀ। ਹੁਣ ਤਾਂ ਵੈਸੇ ਗਰਮੀ ਕਰਕੇ ਕੱਪੜੇ ਤੁਸੀਂ ਇੱਦਾਂ ਹੀ ਸੁੱਕਣੇ ਪਾ ਦਿਓ, ਬਿਨਾਂ ਤੁਸੀਂ ਸਪਿਨਰ ਤੋਂ ਵੀ ਕਰਕੇ ਕੱਪੜੇ ਇੱਦਾਂ ਹੀ ਪਾਉਂਗੇ ਨਾ ਤਾਂ ਕੱਪੜੇ ਸੁੱਕ ਜਾਂਦੇ ਨੇ। ਤੇ ਮੈਂ ਵੀ ਬਸ ਰਾਤ ਦੇ ਧੋਤੇ ਹੋਏ ਸੀਗੇ, ਸਾਰੀ ਰਾਤ ਮੈਂ ਤਾਰ 'ਤੇ ਰੱਖ ਛੱਡੇ ਔਰ ਮੈਂ ਜਸ ਹੁਣ ਦੇਖਿਆ ਸਵੇਰੇ ਇਹ ਪੂਰੇ ਸੁੱਕ ਚੁੱਕੇ ਸੀਗੇ। ਹੁਣ ਮੈਂ ਲੱਗਦੇ ਸਾਰ ਇਹਨਾਂ ਨੂੰ ਵੀ ਫੋਲਡ ਕਰ ਲਾਂਗੀ। ਫੋਲਡ ਕਰਕੇ ਬਸ ਇਹਨਾਂ ਨੂੰ ਵੀ ਮੈਂ ਹੁਣ ਬੈੱਡ ਵਿੱਚ ਰੱਖੂੰਗੀ, ਤਾਂ ਹੀ ਮੇਰਾ ਜਿਹੜਾ ਖਲਾਰਾ ਆ ਉਹ ਖਤਮ ਹੋਊਗਾ। ਔਰ ਨਾ ਜਿਹੜੇ ਗੁਰਸ਼ੀਨ ਦੇ ਕੱਪੜੇ ਆ, ਗੁਰਸ਼ੀਨ ਦੇ ਕੱਪੜਿਆਂ ਵਾਲਾ ਜਿਹੜਾ ਡੱਬਾ ਆ, ਉਹਦੇ ਵਿੱਚ ਹੀ ਗੁਰਸ਼ੀਨ ਦੀ ਜਿਹੜੀ ਡਰੈਸ ਸੀਗੀ ਮੈਂ ਦੁਬਾਰਾ ਤੋਂ ਫੋਲਡ ਕਰਕੇ ਉਸੇ ਡੱਬੇ ਦੇ ਵਿੱਚ ਰੱਖ ਦੂੰਗੀ। ਮੇਰੇ ਕੋਲ ਜਿਹੜਾ ਮੇਰੇ ਸੂਟ ਦਾ ਲਿਫਾਫਾ ਸੀਗਾ ਟਰਾਂਸਪੇਰੈਂਟ ਵਾਲਾ, ਉਹਦੇ ਵਿੱਚ ਮੈਂ ਤਹਿ ਮਾਰ ਕੇ ਆਪਣਾ ਸੂਟ ਰੱਖ ਦੂੰਗੀ। ਮੈਂ ਹਮੇਸ਼ਾ ਕੱਪੜਿਆਂ ਨੂੰ ਇਸ ਤਰੀਕੇ ਨਾਲ ਹੀ ਰੱਖਦੀ ਹੁੰਦੀ ਹਾਂ। ਮੈਂ ਸਪੈਸ਼ਲੀ ਟਰਾਂਸਪੇਰੈਂਟ ਲਿਫਾਫੇ ਲਿਆਂਦੇ ਹੋਏ ਆ ਕੱਪੜਿਆਂ ਵਾਲੇ, ਮੈਂ ਇਹਨਾਂ ਦੇ ਵਿੱਚ ਹੀ ਸਾਰੇ ਕੱਪੜੇ ਜਿਹੜੇ ਮੇਰੇ ਯੂਜ਼ ਕੀਤੇ ਹੋਏ ਮੈਂ ਇਹਨਾਂ ਦੇ ਲਿਫਾਫਿਆਂ ਵਿੱਚ ਹੀ ਰੱਖਦੀ ਹੁੰਦੀ ਹਾਂ। ਇਸ ਤਰੀਕੇ ਨਾਲ ਨਾ ਇਹਦੇ ਵਿੱਚ ਹੀ ਦੁਪੱਟਾ, ਇਹਦੇ ਵਿੱਚ ਸਾਰੀਆਂ ਚੀਜ਼ਾਂ ਇੱਕ ਲਿਫਾਫੇ 'ਚ ਮਿਲ ਜਾਂਦੀਆਂ ਨੇ ਜਦੋਂ ਵੀ ਆਪਾਂ ਨੈਕਸਟ ਟਾਈਮ ਯੂਜ਼ ਕਰਨੀਆਂ ਹੁੰਦੀਆਂ ਆ।
ਸੂਟ ਵਗੈਰਾ ਜਦੋਂ ਮੈਂ ਆਪਣਾ ਫੋਲਡ ਕਰ ਦਿੱਤਾ, ਉਸ ਤੋਂ ਬਾਅਦ ਸੂਟ ਦੇ ਨਾਲ ਨਾ, ਰੈਡੀਮੇਡ ਸੂਟ ਦੇ ਨਾਲ ਤੁਸੀਂ ਅਕਸਰ ਦੇਖਿਆ ਹੋਣਾ, ਅੰਦਰ ਨਾ ਸਲੀਵਸ ਦਾ ਕੱਪੜਾ ਵੀ ਲੱਗਿਆ ਹੁੰਦਾ ਆ। ਸਲੀਵਸ ਤਾਂ ਮੈਂ ਸੂਟ ਦੇ ਨਾਲ ਲਗਵਾਈਆਂ ਨਹੀਂ ਸੀ ਮੈਂ, ਕਿਉਂਕਿ ਮਤਲਬ ਤੁਸੀਂ ਦੇਖਿਆ ਹੀ ਹੋਣਾ, ਮੈਂ ਤਾਂ ਮਤਲਬ ਸਲੀਵਲੈਸ ਸੂਟ ਪਾਇਆ ਸੀਗਾ ਤੇ ਬਾਹਾਂ ਨੂੰ ਮੈਂ ਸੰਭਾਲ ਕੇ ਰੱਖ ਲਿਆ, ਦੁਬਾਰਾ ਤੋਂ ਉਸੇ ਲਿਫਾਫੇ ਦੇ ਵਿੱਚ ਰੱਖ ਦਿੱਤਾ ਜਿਸ ਲਿਫਾਫੇ ਦੇ ਵਿੱਚ ਮਤਲਬ ਮੇਰਾ ਸੂਟ ਸੀਗਾ। ਮੈਂ ਨਾ ਸੰਭਾਲ ਕੇ ਇੱਦਾਂ ਦੀਆਂ ਚੀਜ਼ਾਂ ਥੋੜ੍ਹੀ ਜਿਹੀਆਂ ਤਾਂ ਰੱਖ ਲੈਂਦੀ ਹਾਂ, ਕਿਉਂਕਿ ਨੈਕਸਟ ਟਾਈਮ ਨਾ ਕਦੀ ਨਾ ਕਦੀ ਜ਼ਰੂਰਤ ਪੈ ਹੀ ਜਾਂਦੀ ਹੈ ਕੱਪੜੇ ਦੀ। ਹੋ ਸਕਦਾ ਅਗਲੀ ਵਾਰੀ ਮੇਰਾ ਥੋੜ੍ਹਾ ਜਿਹਾ ਮੂਡ ਚੇਂਜ ਹੋ ਜਾਵੇ, ਮੈਂ ਸਲੀਵਸ ਲਗਵਾਉਣੀਆਂ ਹੋਵੇ, ਤਾਂ ਫਿਰ ਨਾ ਕੱਪੜਾ ਲੱਭਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਇਸ ਕਰਕੇ ਸਲੀਵ ਦਾ ਕੱਪੜਾ ਵੀ ਮੈਂ ਸੰਭਾਲ ਕੇ ਰੱਖ ਲਿਆ ਆ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿੰਨੇ ਵੀ ਹੁਣ ਮੇਰੇ ਸਾਰੇ ਕੱਪੜੇ ਸੀਗੇ, ਮੇਰੇ ਵਾਸ਼ ਕੀਤੇ ਹੋਏ, ਸਾਰੇ ਮੈਂ ਲਿਫਾਫਿਆਂ ਦੇ ਵਿੱਚ ਪਾ ਕੇ ਰੱਖਤੇ, ਆਪਣੇ ਔਰ ਗੁਰਸ਼ੀਨ ਦੇ ਵੀ। ਔਰ ਨਾ ਜਿਹੜੇ ਕੱਪੜੇ ਮਤਲਬ ਮੈਨੂੰ ਮਿਲੇ ਸੀ, ਉਹ ਵੀ ਮੈਂ ਹੁਣ ਇੱਥੇ ਲੱਗਦੇ ਸਾਰ ਬੈੱਡ ਦੇ ਵਿੱਚ ਰੱਖ ਦੂੰਗੀ, ਕਿਉਂਕਿ ਪਤਾ ਕੀ ਗੱਲ ਆ, ਬਾਹਰ ਆਪਣਾ ਖਲਾਰਾ ਤਾਂ ਹੀ ਨਿਬੜਨਾ ਵਾ, ਜਿੰਨੀ ਦੇਰ ਤੱਕ ਕੱਪੜੇ ਆਪਣੀ ਜਗ੍ਹਾ ਤੇ ਨਹੀਂ ਜਾਂਦੇ ਨਾ, ਉਨੀ ਦੇਰ ਤੱਕ ਖਲਾਰਾ ਵਗੈਰਾ ਨਿਬੜਦਾ ਨਹੀਂ ਹੈਗਾ। ਪਰਸ ਵੀ ਬਸ ਮੈਂ ਜਿਹੜਾ ਲੈ ਕੇ ਗਈ ਸੀ, ਉਹਨੂੰ ਵੀ ਬਸ ਇੱਥੇ ਲਿਫਾਫਿਆਂ ਦੇ ਵਿੱਚ ਮੈਂ ਪਾ ਕੇ ਰੱਖ ਦਾਂਗੀ। ਸੇਮ ਗੁਰਸ਼ੀਨ ਦੇ ਔਰ ਆਪਣੇ ਕੱਪੜੇ ਵੀ ਬੈੱਡ ਦੇ ਵਿੱਚ ਮੈਂ ਸੈੱਟ ਕਰਕੇ ਰੱਖ ਦਾਂਗੀ। ਬੈੱਡ ਦੇ ਅੰਦਰ ਮੈਂ ਹੋਰ ਕੋਈ ਵੀ ਫਾਲਤੂ ਸਫਾਈ ਨਹੀਂ ਕਰਨੀ ਆ। ਘਰ ਜਾਣ ਤੋਂ ਪਹਿਲਾਂ ਬਹੁਤ ਸਾਰਾ ਮੈਂ ਬੈੱਡ ਦੇ ਵਿੱਚ ਸਮਾਨ ਵੀ ਸੈੱਟ ਕੀਤਾ ਸੀਗਾ। ਔਰ ਨਾ ਇਸ ਥੈਲੇ ਦੇ ਵਿੱਚ ਗੁਰਸ਼ੀਨ ਦੇ ਕੁਝ ਪੁਰਾਣੇ ਕੱਪੜੇ ਸੀਗੇ, ਜਿਹੜੇ ਮਤਲਬ ਛੋਟੇ ਹੋ ਗਏ ਸੀਗੇ। ਘਰ ਜਾਣ ਤੋਂ ਪਹਿਲਾਂ ਗੁਰਸ਼ੀਨ ਦੇ ਕਾਫੀ ਸਾਰੇ ਕੱਪੜੇ ਮੈਂ ਟਰਾਈ ਕੀਤੇ ਸੀ, ਮੈਂ ਸੋਚਿਆ ਸੀ ਨਾਲ ਲੈ ਜਾਊਂਗੀ, ਬਟ ਨਾ ਗੁਰਸ਼ੀਨ ਦੇ ਆਏ ਨਹੀਂ, ਉੱਚੇ ਵੀ ਹੋ ਗਏ ਸੀ, ਟਾਈਟ ਵੀ ਹੋ ਗਏ ਸੀ, ਉਹ ਬਹੁਤ ਜ਼ਿਆਦਾ ਛੋਟੇ ਹੋ ਗਏ ਸੀਗੇ। ਤੋ ਲੱਗਦੇ ਸਾਰ ਉਹਨਾਂ ਨੂੰ ਵੀ ਮੈਂ ਹੁਣ ਬੈੱਡ ਦੇ ਵਿੱਚ ਰੱਖ ਦੂੰਗੀ। ਮੇਰਾ ਜਿਹੜਾ ਬੈੱਡ ਵਾਲਾ ਕੰਮ ਇੱਥੇ ਨਾ ਹੁਣ ਫਿਨਿਸ਼ ਹੋ ਚੁੱਕਿਆ ਆ। ਔਰ ਨਾ ਘਰ ਜਾਣ ਤੋਂ ਪਹਿਲਾਂ ਬੈੱਡ ਨੂੰ ਮੈਂ ਚੰਗੀ ਤਰੀਕੇ ਨਾਲ ਡੀਪ ਕਲੀਨਿੰਗ ਕਰ ਲਈ ਸੀ। ਹੁਣ ਮੈਂ ਗੱਦੇ ਵਗੈਰਾ ਹਟਾ ਕੇ ਨਾ ਇੱਥੇ ਕੱਪੜਾ ਵਗੈਰਾ ਨਹੀਂ ਮਾਰੂੰਗੀ। ਮੇਰੇ ਕੋਲ ਹੁਣ ਬਸ ਟਾਈਮ ਵੀ ਓਨਾ ਕੁ ਸੀਗਾ ਔਰ ਨਾ ਇੱਥੇ ਕੰਮ ਕਰਦੇ ਕਰਦੇ ਮੈਨੂੰ ਸ਼ਾਮ ਦੇ ਪਤਾ ਨਹੀਂ 4 ਔਰ 5 ਹੀ ਵੱਜ ਗਏ ਸੀਗੇ। ਬੈੱਡਰੂਮ ਵੀ ਨਾ ਮੈਂ ਤਾਂ ਸੈੱਟ ਕਰਨਾ ਸੀਗਾ ਕਿਉਂਕਿ ਫਿਰ ਮੂਹਰੇ ਰਾਤ ਵੀ ਆਂਦੀ ਸੀ, ਸੌਣਾ ਵੀ ਸੀਗਾ ਆਪਾਂ। ਔਰ ਮੈਨੂੰ ਸੋਚਿਆ, ਮੈਂ ਕਿਹਾ ਵੀ ਚੀਜ਼ਾਂ ਵੀ ਆਪਣੀ ਆਪਣੀ ਜਗ੍ਹਾ ਤੇ ਸੈੱਟ ਹੋ ਜਾਣਗੀਆਂ। ਔਰ ਇਸੇ ਤਰੀਕੇ ਨਾਲ ਮੈਂ ਦੂਸਰਾ ਵਾਲਾ ਜਿਹੜਾ ਬੈੱਡ ਆ, ਉਹ ਵੀ ਮੈਂ ਖੋਲ੍ਹਿਆ। ਉਹਦੇ ਵਿੱਚ ਗੁਰਸ਼ੀਨ ਦਾ ਇੱਕ ਟਾਵਲ ਸੀ ਗਰਮ, ਉਹ ਵੀ ਮੈਂ ਇਹਦੇ ਵਿੱਚ ਰੱਖਿਆ। ਔਰ ਨਾ ਇੱਕ ਗੁਰਸ਼ੀਨ ਦੀ ਗਰਮ ਪਜਾਮੀ ਬਾਹਰ ਰਹਿ ਗਈ ਸੀ, ਉਹਨੂੰ ਵੀ ਬਸ ਰੱਖਿਆ। ਨਾਲ ਮੇਰਾ ਇੱਕ ਗਰਮ ਟੋਪ ਰਹਿ ਗਿਆ ਸੀਗਾ ਘਰ ਜਾਣ ਤੋਂ ਪਹਿਲਾਂ। ਇੱਕ ਦੋ ਮੇਰੇ ਕੱਪੜੇ ਇੱਦਾਂ ਦੇ ਸੀਗੇ ਜਿਹੜੇ ਰਹਿ ਗਏ ਸੀਗੇ। ਹੁਣ ਮੈਂ ਸੋਚਿਆ ਬੈੱਡ ਤਾਂ ਖੋਲ੍ਹਿਆ ਹੀ ਆ, ਲੱਗਦੇ ਸਾਰ ਬੈਗਾਂ ਦੇ ਵਿੱਚ ਇਹਨਾਂ ਨੂੰ ਵੀ ਮੈਂ ਰੱਖ ਲੈਂਦੀ ਹਾਂ। ਇੱਥੇ ਨਾ ਬਸ ਜਲਦਬਾਜ਼ੀ ਦੇ ਚੱਕਰ ਦੇ ਵਿੱਚ ਮੈਂ ਆਪਣੇ ਕੱਪੜਿਆਂ ਵਾਲਾ ਬੈਗ ਜਲਦੀ ਜਲਦੀ ਜਿੱਪ ਲਗਾਉਂਦੀ ਸੀ, ਜਿੱਪ ਮੇਰੀ ਇੱਕ ਖਰਾਬ ਹੋ ਚੁੱਕੀ। ਐਨਾ ਸ਼ੁਕਰ ਕਰੋ ਇਹਨਾਂ ਬੈਗ ਦੇ ਨਾਲ ਨਾ ਦੋ ਦੋ ਜਿੱਪਾਂ ਲੱਗੀਆਂ ਹੁੰਦੀਆਂ, ਹੁਣ ਇੱਕ ਖਰਾਬ ਹੋ ਗਈ, ਹੁਣ ਜਿਹੜੀ ਦੂਸਰੀ ਵਾਲੀ ਜਿੱਪ ਆ ਉਹ ਮੈਂ ਇੱਥੇ ਲਗਾਈ ਆ। ਸੋ ਫਾਈਨਲੀ ਜਿਹੜਾ ਮੇਰਾ ਇੱਥੇ ਕੱਪੜਿਆਂ ਵਾਲਾ ਜਿੰਨਾ ਵੀ ਕੰਮ ਸੀਗਾ, ਉਹ ਸਾਰਾ ਫਿਨਿਸ਼ ਹੋ ਚੁੱਕਿਆ ਆ। ਸੋ ਬਸ ਅੱਜ ਮੈਂ ਸੋਚਿਆ ਸੀਗਾ ਕਿ ਮੈਂ ਨਾ ਆਪਣੀ ਅੱਜ ਬੈੱਡ ਦੀ ਜਿਹੜੀ ਚਾਦਰ ਆ, ਉਹ ਵੀ ਚੇਂਜ ਕਰ ਦੂੰਗੀ। ਔਰ ਪਤਾ ਕੀ ਗੱਲ ਆ, ਥੋੜ੍ਹੇ ਦਿਨ ਪਹਿਲੇ ਹੀ ਮੈਂ ਬੈੱਡ ਸ਼ੀਟ ਆ ਜਿਹੜੀ ਚੇਂਜ ਕੀਤੀ ਸੀਗੀ, ਵਾਈਟ ਵਾਲੀ ਵਿਛਾਈ ਸੀਗੀ। ਉਹ ਨਾ ਬਸ ਘਰ ਗੰਦਾ ਹੋਣ ਕਰਕੇ ਗੁਰਸ਼ੀਨ ਨੰਗੇ ਪੈਰੀਂ ਲੈ ਕੇ ਐਸੇ ਤਰੀਕੇ ਨਾਲ ਬੈੱਡ ਦੇ ਉੱਤੇ ਚੜ੍ਹ ਜਾਂਦੀ ਆ, ਫਿਰ ਉਹ ਕਾਫੀ ਜ਼ਿਆਦਾ ਗੰਦੀ ਹੋ ਗਈ ਸੀ।
ਔਰ ਨਾ ਜਿਵੇਂ ਤੁਹਾਨੂੰ ਪਤਾ ਹੈ ਕਿ ਲਾਈਟ ਕਲਰ ਦੀ ਹੁੰਦੀ ਆ, ਤੁਹਾਨੂੰ ਪਤਾ ਜ਼ਿਆਦਾ ਨਹੀਂ ਤਾਂ ਇੱਕ ਦੋ ਦਿਨ ਹੀ ਚੱਲਦੀ ਆ, ਉਸ ਤੋਂ ਬਾਅਦ ਫਿਰ ਉਹਨੂੰ ਚੇਂਜ ਕਰਨਾ ਹੀ ਪੈਂਦਾ ਆ। ਔਰ ਤੁਹਾਨੂੰ ਸੱਚੀ ਗੱਲ ਦੱਸਾਂ, ਬਹੁਤ ਜ਼ਿਆਦਾ ਨਾ ਥੋੜ੍ਹੀ ਥੋੜ੍ਹੀ ਮਿੱਟੀ ਵੀ ਇਹਦੇ ਉੱਤੇ ਆ ਗਈ ਸੀਗੀ। ਮੌਸਮ ਵੀ 2 ਦਿਨ ਤੋਂ ਬਹੁਤ ਜ਼ਿਆਦਾ ਖਰਾਬ ਸੀਗਾ ਔਰ ਵਿੰਡੋ ਦੇ ਵਿੱਚੋਂ ਵੀ ਰਾਤ ਨੂੰ ਜਦੋਂ ਬਹੁਤ ਜ਼ਿਆਦਾ ਹਨੇਰੀ ਚੱਲਦੀ, ਹਵਾ ਚੱਲਦੀ, ਅੰਦਰ ਬਹੁਤ ਸਾਰੀ ਛੋਟੀ ਛੋਟੀ ਬਰੀਕ ਬਰੀਕ ਮਿੱਟੀ ਆਈ ਹੋਈ ਸੀਗੀ। ਮੈਂ ਸੋਚਿਆ ਇਸੇ ਬਹਾਨੇ ਚੱਲ ਅੱਜ ਬੈੱਡਸ਼ੀਟ ਵੀ ਆਪਣੀ ਚੇਂਜ ਕਰ ਲੈਂਦੀ ਹਾਂ। ਬੈੱਡ ਦੀ ਢੋ ਹੋਰ ਵੀ ਜਿਹੜਾ ਵੀ ਮਤਲਬ ਰੂਮ ਦੇ ਵਿੱਚ ਡਸਟਿੰਗ ਕਲੀਨਿੰਗ ਵਾਲਾ ਕੰਮ ਸੀਗਾ, ਮੈਂ ਜਦੋਂ ਤੁਹਾਡੇ ਨਾਲ ਪਰਸੋਂ ਵਲੌਗ ਆਪਣਾ ਸ਼ੇਅਰ ਕੀਤਾ, ਉਸ ਤੋਂ ਬਾਅਦ ਆਪਣਾ ਵਲੌਗ ਵਗੈਰਾ ਮੈਂ ਸਾਰਾ ਰੈਡੀ ਕੀਤਾ। ਵਲੌਗ ਰੈਡੀ ਕਰਨ ਤੋਂ ਬਾਅਦ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਬਚਿਆ ਹੋਇਆ ਸੀਗਾ। ਮੈਂ ਇਸ ਰੂਮ ਦੀ ਥੋੜ੍ਹੀ ਬਹੁਤੀ ਡਸਟਿੰਗ ਕਲੀਨਿੰਗ ਕੀਤੀ, ਜਿੱਦਾਂ ਮਤਲਬ ਜੋ ਵੀ ਫੋਟੋਜ਼ ਵਗੈਰਾ ਲੱਗੀਆਂ ਉਹਨਾਂ ਨੂੰ ਸਾਫ਼ ਕੀਤਾ, ਕਲੌਕ ਸੀਗਾ ਉਹਨੂੰ ਵੀ ਸਾਫ਼ ਕੀਤਾ, ਜਿਹੜਾ ਬੈੱਡ ਸੀ ਬੈੱਡ ਦੀ ਢੋ 'ਤੇ ਵੀ ਮੈਂ ਕੱਪੜਾ ਮਾਰ ਚੁੱਕੀ ਹਾਂ। ਇੱਥੇ ਮੇਰਾ ਡਸਟਿੰਗ ਕਲੀਨਿੰਗ ਵਾਲਾ ਰੂਮ ਦੇ ਵਿੱਚ ਕੋਈ ਵੀ ਕੰਮ ਨਹੀਂ ਹੈਗਾ। ਮੇਰਾ ਨਾ ਅਕਸਰ ਮੈਂ ਇੱਦਾਂ ਹੀ ਕਰਦੀ ਹੁੰਦੀ ਹਾਂ, ਜਦੋਂ ਵੀ ਮੇਰੇ ਕੋਲ ਟਾਈਮ ਮਿਲਦਾ ਨਾ ਉਦੋਂ ਵੀ ਮਤਲਬ ਸ਼ਾਮ ਨੂੰ ਹੀ ਮੈਂ ਸ਼ੁਰੂ ਕਰ ਦਿੰਦੀ ਹਾਂ ਥੋੜ੍ਹੀ ਬਹੁਤੀ ਡਸਟਿੰਗ ਕਲੀਨਿੰਗ ਕਰਨੀ। ਮੈਂ ਨਾ ਫਿਰ ਦੂਸਰੇ ਦਿਨ ਦਾ ਵੇਟ ਨਹੀਂ ਕਰਦੀ ਹੁੰਦੀ ਕਿ ਸਵੇਰੇ ਹੋਊਗੀ ਫਿਰ ਮੈਂ ਕਰੂੰਗੀ। ਅਗਰ ਮੈਂ ਸ਼ਾਮ ਨੂੰ ਮਤਲਬ ਕਿਸੇ ਕੰਮ ਤੋਂ ਫ੍ਰੀ ਹੋ ਗਈ ਹਾਂ ਜਲਦੀ, ਫਿਰ ਮੈਂ ਕਿਤੇ ਨਾ ਕਿਤੇ ਜਿਹੜਾ ਮੈਨੂੰ ਸਮਾਨ ਗੰਦਾ ਲੱਗਦਾ ਹੈ ਉਹਦੇ ਉੱਤੇ ਮੈਂ ਕੱਪੜਾ ਮਾਰ ਦਿੰਦੀ ਹਾਂ। ਨਾਲੇ ਮੇਰਾ ਇਸ ਤਰੀਕੇ ਨਾਲ ਟਾਈਮ ਵੀ ਬਚ ਜਾਂਦਾ ਆ। ਬੈੱਡਸ਼ੀਟ ਤਾਂ ਮੈਂ ਆਪਣੀ ਚੇਂਜ ਕਰ ਦਿੱਤੀ ਆ, ਨਾਲ ਮੈਂ ਪਿੱਲੋ ਕਵਰ ਵੀ ਦੋਨਾਂ ਆਪਣੇ ਜਿਹੜਾ ਮੇਰਾ ਸੈੱਟ ਆ ਬੈੱਡਰੂਮ ਦਾ ਉਹ ਵੀ ਮੈਂ ਨਾਲ ਨਾਲ ਚੇਂਜ ਕਰ ਲੂੰਗੀ। ਔਰ ਨਾ ਤੁਹਾਨੂੰ ਪਤਾ ਆ ਕਿ ਮੈਂ ਬਹੁਤ ਮਤਲਬ ਜਿਹੜੇ ਮੇਰੇ ਪਿੱਲੋ ਆ ਇਹ ਮੈਂ ਨਾਲ ਇਹਨਾਂ ਨੂੰ ਜ਼ਰੂਰ ਚੇਂਜ ਕਰ ਦਿੰਦੀ ਹੁੰਦੀ ਆ। ਕਈ ਵਾਰ ਇਹ ਬਹੁਤ ਜ਼ਿਆਦਾ ਘੱਟ ਗੰਦੇ ਹੁੰਦੇ ਆ, ਬਟ ਮੈਂ ਫਿਰ ਵੀ ਇਹਨਾਂ ਨੂੰ ਚੇਂਜ ਕਰ ਦਿੰਦੀ ਆ। ਮੈਨੂੰ ਤਸੱਲੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਮੈਂ ਬੈੱਡਸ਼ੀਟ ਦੇ ਨਾਲ ਇਹਨਾਂ ਨੂੰ ਵੀ ਚੇਂਜ ਨਹੀਂ ਕਰਦੀ। ਤੇ ਸ਼ਾਮ ਦਾ ਟਾਈਮ ਸੀ, ਮੈਂ ਇੱਥੇ ਨਾ ਪੂਰੀ ਫੁੱਲ ਸਪੀਡ ਨਾਲ ਲੱਗੀ ਹੋਈ ਸੀਗੀ। ਵੀਡੀਓ ਤਾਂ ਮੈਂ ਫਾਸਟ ਕੀਤੀ ਸੀਗੀ, ਬਟ ਮੈਂ ਸੱਚੀ ਉੱਦਾਂ ਵੈਸੇ ਵੀ ਮੈਂ ਬਹੁਤ ਤੇਜ਼ ਤੇਜ਼ ਨਾਲ ਲੱਗੀ ਹੋਈ ਸੀ, ਕਿਉਂਕਿ ਟਾਈਮ ਵੀ ਸ਼ਾਮ ਦਾ ਹੋ ਚੁੱਕਿਆ ਸੀ। ਸ਼ਾਮ ਨੂੰ ਰੋਟੀ ਸਬਜ਼ੀ ਦਾ ਵੀ ਟਾਈਮ ਹੋ ਰਿਹਾ ਸੀ। ਮੈਂ ਸੋਚਿਆ ਕਿ ਉਸ ਤੋਂ ਪਹਿਲਾਂ ਫਟਾਫਟ ਮੈਂ ਆਪਣਾ ਬੈੱਡਰੂਮ ਵਾਲਾ ਕੰਮ ਆ ਜਿਹੜਾ ਨਿਪਟਾ ਲੈਂਦੀ ਹਾਂ। ਸੋ ਆਲਮੋਸਟ ਤਾਂ ਮੇਰਾ ਜਿਹੜਾ ਰੂਮ ਆ ਸਾਰਾ ਡਨ ਹੋ ਚੁੱਕਿਆ, ਬਸ ਅਲਮਾਰੀ ਉੱਤੇ ਕੱਪੜਾ ਮਾਰਨਾ ਰਹਿ ਗਿਆ ਸੀ, ਮਾਰ ਦਿੰਦੀ ਹਾਂ। ਅਲਮਾਰੀ ਦੇ ਉੱਤੇ ਜੋ ਵੀ ਮੇਰਾ ਥੋੜ੍ਹਾ ਬਹੁਤਾ ਸਮਾਨ ਪਿਆ ਹੁੰਦਾ ਨਾਲ ਹੀ ਹਟਾ ਲੂੰਗੀ। ਇਹ ਨਾ ਗੁਰਸ਼ੀਨ ਦੇ ਪਰਨੇ ਸੀ ਪਾਪਾ ਦੇ ਵਾਸ਼ ਕਰਨ ਵਾਲੇ, ਪੱਗ ਵੀ, ਉਹ ਮੈਂ ਸਾਰਾ ਮਸ਼ੀਨ 'ਚ ਪਾ ਆਈ ਹਾਂ। ਫਿਰ ਮੈਂ ਸਵੇਰੇ ਕੱਪੜੇ ਉੱਠ ਕੇ ਧੋਊਂਗੀ। ਬੈਗ ਵਗੈਰਾ ਤਾਂ ਤੁਸੀਂ ਦੇਖਿਆ ਹੋਣਾ ਮੇਰਾ ਇੱਥੇ ਪੂਰਾ ਖਾਲੀ ਹੋ ਚੁੱਕਿਆ। ਔਰ ਨਾ ਹੁਣ ਮੈਂ ਕੀ ਕਰੂੰਗੀ, ਜਿਹੜਾ ਮੇਰਾ ਬੈਗ ਖਾਲੀ ਬਚ ਜਾਂਦਾ ਇਹਨੂੰ ਮੈਂ ਖਾਲੀ ਹੀ ਇਸ ਤਰੀਕੇ ਨਾਲ ਨਹੀਂ ਰੱਖਦੀ। ਇਹਦੇ ਵਿੱਚ ਮੈਂ ਬਹੁਤ ਸਾਰਾ ਆਪਣਾ ਛੋਟਾ ਛੋਟਾ ਸਮਾਨ, ਕੱਪੜੇ ਵਗੈਰਾ ਰੱਖਦੀ ਹੁੰਦੀ ਹਾਂ। ਸੋ ਅੱਜ ਤਾਂ ਨਹੀਂ, ਦੇਖੂੰਗੀ ਨੈਕਸਟ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਥੇ ਨਾ ਆਲਮੋਸਟ ਮੇਰਾ ਰੂਮ ਦੇ ਵਿੱਚ ਸਾਰਾ ਕੰਮ ਡਨ ਹੋ ਚੁੱਕਿਆ। ਉਸ ਤੋਂ ਬਾਅਦ ਮੈਂ ਝਾੜੂ ਵਗੈਰਾ ਮਾਰਿਆ, ਝਾੜੂ ਮਾਰ ਕੇ ਇੱਥੇ ਪੋਚਾ ਵਗੈਰਾ ਮਾਰਦੀ ਸੀ। ਬਾਹਰ ਨਾ ਤੁਸੀਂ ਵਿਹੜੇ ਵਿੱਚ ਦੇਖਦੇ ਹੋਣੇ ਕਿੰਨਾ ਜ਼ਿਆਦਾ ਹਨੇਰਾ ਹੋ ਗਿਆ। ਮੈਨੂੰ ਲੱਗਦਾ ਮੈਨੂੰ 7 ਔਰ 7:30 ਵੱਜ ਹੀ ਗਏ ਸੀਗੇ ਇੱਥੇ, ਮਤਲਬ ਆਪਣਾ ਪੂਰਾ ਰੂਮ ਆ ਸਾਫ਼ ਕਰਦੀ ਕਰਦੀ ਨੂੰ।
ਨੈਕਸਟ ਵਾਲੇ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੇਰੇ ਜਿਹੜੇ ਬਾਬਾ ਜੀ ਵਾਲਾ ਰੂਮ ਆ, ਉਹ ਮੇਰਾ ਹੁਣ ਲਾਸਟ ਰੂਮ ਰਹਿ ਗਿਆ ਕਲੀਨ ਕਰਨ ਨੂੰ। ਉਸ ਰੂਮ ਦੇ ਵਿੱਚ ਵੀ ਮੇਰਾ ਕਾਫੀ ਸਾਰਾ ਛੋਟਾ ਛੋਟਾ ਸਮਾਨ ਕਲੀਨ ਕਰਨ ਵਾਲਾ ਆ। ਔਰ ਅੱਜ ਮੇਰੇ ਕੋਲ ਬਸ ਇੰਨਾ ਕੁ ਟਾਈਮ ਸੀਗਾ ਵਲੌਗ ਸ਼ੂਟ ਕਰਨ ਦਾ, ਮੈਂ ਉਹ ਕੀਤਾ। ਔਰ ਪਤਾ ਕੀ ਗੱਲ ਆ, ਇੱਥੇ ਮੈਂ ਪੋਚਾ ਪਹਿਲਾਂ ਮੈਂ ਸੋਚਿਆ ਸੀ ਕਿ ਚੱਲ ਮੈਂ ਰਾਤ ਨੂੰ ਰਹਿਣ ਦਿੰਦੀ ਪੋਚਾ ਮਾਰਨ ਨੂੰ, ਮੈਨੂੰ ਇਹ ਸੀਗਾ ਕਿ ਮੈਂ ਸਵੇਰੇ ਮਾਰ ਲੂੰਗੀ। ਫਿਰ ਪਤਾ ਨਹੀਂ ਮਾਈਂਡ 'ਚ ਕੀ ਆਇਆ, ਮੈਂ ਕਿਹਾ ਲੱਗਦੇ ਸਾਰ ਕੰਮ ਨਿਬੇੜ ਦਿੰਦੀ ਹਾਂ। ਰੂਮ ਵਗੈਰਾ ਮੈਂ ਆਪਣਾ ਸਾਫ਼ ਕੀਤਾ। ਉਸ ਤੋਂ ਬਾਅਦ ਸ਼ਾਮ ਨੂੰ ਗੁਰਸ਼ੀਨ ਨੂੰ ਬਣਾ ਕੇ ਦਿੱਤਾ ਇੱਥੇ ਮੈਂ ਬੇਸਨ ਵਾਲਾ ਚਿੱਲਾ। ਬੇਸਨ ਵਾਲਾ ਚਿੱਲਾ ਮੈਨੂੰ ਵੀ ਕੰਮ ਕਰਦੇ ਕਰਦੇ ਭੁੱਖ ਲੱਗ ਗਈ, ਮੈਂ ਆਪ ਵੀ ਖਾਧਾ, ਨਾਲੇ ਗੁਰਸ਼ੀਨ ਨੂੰ ਖਵਾਇਆ। ਉਸ ਤੋਂ ਬਾਅਦ ਨਾ ਮੈਂ ਬਸ 5 ਤੋਂ 10 ਮਿੰਟ ਰੈਸਟ ਕੀਤੀ ਆ। ਰੈਸਟ ਕਰਨ ਤੋਂ ਬਾਅਦ ਮੈਂ ਨਹਾਉਣ ਚਲੀ ਗਈ। ਨਹਾ ਕੇ ਕੱਪੜੇ ਵਗੈਰਾ ਮੈਂ ਚੇਂਜ ਕੀਤੇ। ਔਰ ਨਾ ਇੱਥੇ ਮੈਂ ਵੈਸੇ ਦੇਖਿਆ ਜਾਵੇ ਤਾਂ ਮੈਂ ਕਾਫੀ ਥੱਕ ਗਈ ਸੀ। ਹੁਣ ਮੈਂ ਸੋਚਿਆ ਸੀ, ਮੈਂ ਕਿਹਾ ਹੁਣ ਮੈਂ ਇੱਕ ਸੈਕਿੰਡ ਵੀ ਬੈਠਣਾ ਨਹੀਂ ਹੈਗਾ। ਪਰਸੋਂ ਜਿਹੜਾ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਬਹੁਤ ਸਾਰੇ ਕੱਪੜੇ ਮੈਂ ਵਾਸ਼ ਕੀਤੇ ਸੀਗੇ। ਪਰਸੋਂ ਦੇ ਕੱਪੜੇ ਸੀਗੇ ਸਾਰੇ ਜਿੰਨੇ ਵੀ ਆ। ਜਦੋਂ ਨਾ ਆਪਾਂ ਕੱਪੜੇ ਤੈਅ ਮਾਰ ਲੈਂਦੇ, ਤੁਸੀਂ ਦੇਖਿਆ ਹੋਣਾ ਕੱਪੜੇ ਨਾ ਬਹੁਤ ਜ਼ਿਆਦਾ ਘੱਟ ਹੋ ਜਾਂਦੇ ਨੇ, ਦੇਖਣ ਨੂੰ ਘੱਟ ਲੱਗਦੇ ਸੀ ਪਰ ਬਹੁਤ ਜ਼ਿਆਦਾ ਸੀਗੇ। ਸਾਰੇ ਆਪਣੇ ਕੱਪੜੇ ਫੋਲਡ ਕਰਕੇ ਮੈਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਆ ਚੁੱਕੀ ਹਾਂ। ਬਸ ਉਸ ਤੋਂ ਬਾਅਦ ਰਹਿ ਗਏ ਸੀਗੇ ਗੁਰਸ਼ੀਨ ਦੇ ਕੱਪੜੇ ਫੋਲਡ ਕਰਨ ਵਾਲੇ, ਉਹ ਮੈਂ ਇੱਥੇ ਕੀਤੇ। ਔਰ ਨਾ ਕੱਪੜੇ ਮੈਂ ਤਾਂ ਸਾਰੇ ਪਹਿਲਾਂ ਫੋਲਡ ਕਰ ਲਏ ਆਪਣੇ ਗੁਰਸ਼ੀਨ ਦੇ ਸਾਰਿਆਂ ਦੇ, ਮਤਲਬ ਫਿਰ ਨਾ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ, ਫੋਲਡ ਕਰਦੇ ਕਰਦੇ ਟਾਈਮ ਵੀ ਬਹੁਤ ਜ਼ਿਆਦਾ ਲੱਗ ਜਾਂਦਾ। ਵੈਸੇ ਵੀ ਨਾ ਜਦੋਂ ਮੈਂ ਮਤਲਬ ਤੈਅ ਮਾਰਨੇ ਸੀ ਕੱਪੜੇ ਨਾ, ਪੂਰਾ ਬੈੱਡ ਕੱਪੜਿਆਂ ਨਾਲ ਭਰ ਗਿਆ ਸੀਗਾ। ਮੈਂ ਪਹਿਲਾਂ ਸੋਚਿਆ, ਮੈਂ ਕਿਹਾ ਇਹਨਾਂ ਨੂੰ ਤੈਅ ਮਾਰ ਲੈਂਦੀ, ਉਸ ਤੋਂ ਬਾਅਦ ਸਿਰਫ ਆਪਣੀ ਆਪਣੀ ਜਗ੍ਹਾ 'ਤੇ ਸੈੱਟ ਕਰਨ ਨੂੰ ਰਹਿ ਜੂਗਾ। ਇੰਨਾ ਕੁ ਕੰਮ ਤਾਂ ਚੱਲ ਮੈਂ ਬਾਅਦ ਵਿੱਚ ਵਲੌਗ ਦੇ ਵਿੱਚ ਵੀ ਸ਼ੇਅਰ ਕਰ ਦੂੰਗੀ। ਸੋ ਫਾਈਨਲੀ ਗੁਰਸ਼ੀਨ ਦੇ ਕੱਪੜੇ ਵੀ ਇੱਥੇ ਮੈਂ ਅਲਮਾਰੀ ਦੇ ਵਿੱਚ ਸੈੱਟ ਕਰ ਦਿੱਤੇ ਆ। ਇੱਥੇ ਬਸ ਗੁਰਸ਼ੀਨ ਦੇ ਆਹ ਸੀਗੇ, ਡਾਈਪਰ ਸੀਗੇ ਮੰਗਵਾਏ ਹੋਏ। ਮੈਂ ਸੋਚਿਆ ਉਹਨੂੰ ਵੀ ਲੱਗਦੇ ਸਾਰ ਡੱਬੇ ਦੇ ਵਿੱਚ ਪਾ ਕੇ ਰੱਖ ਦਿੰਦੀ, ਡੱਬਾ ਬਿਲਕੁਲ ਖਾਲੀ ਹੋ ਗਿਆ ਸੀਗਾ। ਇਸ ਰੂਮ ਦੇ ਵਿੱਚ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਲੱਗਦੇ ਸਾਰ ਜਿੰਨਾ ਵੀ ਕੰਮ ਹੋ ਸਕਾਂ ਇਸ ਰੂਮ ਦੇ ਵਿੱਚ ਮੈਂ ਨਾਲ ਦੀ ਨਾਲ ਖਤਮ ਕਰ ਦੇਵਾਂ। ਇੱਥੇ ਗੁਰਸ਼ੀਨ ਦਾ ਪੂਰਾ ਕੰਮ ਮੇਰਾ ਸੈਟਅਪ ਹੋ ਚੁੱਕਿਆ। ਔਰ ਬਸ ਇਹ ਸੀਗਾ ਜੀ ਅੱਜ ਦਾ ਮੇਰਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦੀ ਹੁੰਦੀ ਹਾਂ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਮੈਂ ਤੁਹਾਨੂੰ ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। Lots of love, the mommy life, take care and bye bye.